ਸਾਡੇ ਘਰ ਦੇ ਵਿੱਚ CCTV ਕੈਮਰੇ ਲੱਗੇ ਹੋਏ ਸੀ ਤੇ ਅਚਾਨਕ ਮੈਨੂੰ 21 ਤਰੀਕ ਨੂੰ ਮਾਰਨਿੰਗ ਦੇ ਵਿੱਚ ਪਤਾ ਲੱਗਦਾ ਹੈ, ਜਦੋਂ ਮੈਂ ਆਪਣੇ CCTV ਕੈਮਰੇ 'ਚ ਦੇਖਦੀ ਹਾਂ ਕਿ ਉੱਥੇ ਬੁਲਡੋਜ਼ਰ ਲਿਆ ਕੇ ਮੇਰੇ ਘਰ ਦੀ ਪਹਿਲੋਂ ਕੰਧ ਢਾਈ ਗਈ, ਫਿਰ ਪਿਛਲੀ ਜਿਹੜੀ ਜਿਹਦੇ ਤੇ ਸਾਡਾ ਮਕਾਨ ਪਿਆ ਹੋਇਆ ਸੀਗਾ, ਅਸੀਂ 50 ਸਾਲ ਤੋਂ ਤਕਰੀਬਨ 1974 ਤੋਂ ਇੱਥੇ ਰਹਿ ਰਹੇ ਹਾਂ ਜੀ। ਸਾਡੇ ਕੋਲ ਆਲਰੇਡੀ ਉਸ ਥਾਂ ਦੀ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ, ਮੇਰੇ ਕੋਲ ਬਕਾਇਦਾ ਉਹਦੀ ਰਜਿਸਟਰੀ ਆ। ਦੇਣਾ ਚਾਹੁੰਦੇ ਮੈਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ ਲੱਗ ਰਿਹਾ।
ਉਹ ਬੰਦੇ ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ, ਪਤਾ
ਕਹਿੰਦੇ ਵੀ ਕੋਈ ਮਾਫੀਆ ਹੈ ਜਿਹੜਾ ਘਰ ਦੇ ਅੰਦਰ ਬੈਠੇ ਹੋਏ। ਇਸ ਤਰ੍ਹਾਂ ਤਾਂ ਕੋਈ ਜਿਹੜਾ ਆਮ ਬੰਦਾ ਤੇ ਜਾਂ ਕਰ ਨਹੀਂ ਕੁਛ ਸਕਦਾ। ਉੱਥੇ ਜਿਹੜੇ ਗੁੰਡੇ ਦੰਦਨਾ ਰਹੇ ਆ, ਉਹਨਾਂ ਨੇ ਵੱਡੇ ਵੱਡੇ CCTV ਕੈਮਰੇ ਸਾਡੇ ਤੋੜ ਕੇ ਤੇ ਉੱਥੇ ਉਹਨਾਂ ਨੇ CCTV ਕੈਮਰੇ ਫਿੱਟ ਕਰ ਦਿੱਤੇ ਆ। ਸਾਡੇ ਘਰ ਨੂੰ ਜਿੰਦਰਾ ਲਗਾ ਦਿੱਤਾ ਅੰਦਰੋਂ।
ਗੱਲ ਦੱਸਿਓ, ਇਹ ਘਰ ਜਗ੍ਹਾ ਕਿੰਨੀ ਦੇ ਵਿੱਚ ਸੀ ਤੁਹਾਡਾ?
ਸਾਡਾ 500 ਗਜ ਦੇ ਵਿੱਚ ਜਗ੍ਹਾ ਸੀ।
500 ਗਜ ਦੇ।
ਹਾਂਜੀ।
ਤੇ ਇਹ ਕੀਮਤ ਕੀ ਹੋਊਗੀ ਇਹਦੀ?
ਇਹਦੀ ਕੀਮਤ 40,000 ਗਜ ਕਹਿ ਰਹੇ ਆ। ਮੈਂ ਤਾਂ ਕਦੀ ਕੀਮਤ ਆਪਣੇ ਘਰ ਦੀ ਕੀਮਤ ਨਹੀਂ ਦੱਸ ਸਕਦੀ, ਮੇਰੇ ਘਰ ਦੀ ਕੋਈ ਕੀਮਤ ਨਹੀਂ ਹੈਗੀ। ਮੈਂ ਇਹਨਾਂ ਦੀ ਕੀਮਤ ਨਹੀਂ ਲਾਉਣਾ ਚਾਹੁੰਦੀ। ਇਹ ਮੇਰੀ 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 ਨਿਸ਼ਾਨੀ ਹੈ ਸਾਡੇ ਘਰ ਦੀ, ਸਾਡੀ ਮਾਂ ਦੀ ਨਿਸ਼ਾਨੀ ਹੈ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਫਰੀਦਕੋਟ ਦਾ ਇੱਕ ਭੂ ਮਾਫੀਆ ਦਾ ਮਾਮਲਾ ਹੈ, ਜਿੱਥੇ ਇੱਕ ਪ੍ਰੋਫੈਸਰ ਦੇ ਘਰ ਦੇ ਉੱਤੇ ਕਬਜ਼ਾ ਕੀਤਾ ਗਿਆ। ਉਹ ਲਗਾਤਾਰ ਮੀਡੀਆ ਦੇ ਵਿੱਚ ਵੀ ਆ ਰਹੇ ਨੇ, ਪ੍ਰਸ਼ਾਸਨ ਦੇ ਵੀ ਗੇੜੇ ਕੱਢ ਰਹੇ ਨੇ, ਉਹਨਾਂ ਦੀ ਪਰ ਹਾਲੇ ਤੱਕ ਸੁਣਵਾਈ ਨਹੀਂ ਹੋ ਰਹੀ। ਕਲਾਸ 1 ਅਫਸਰ ਨੇ, ਪ੍ਰੋਫੈਸਰ ਨੇ, ਸੁਣਵਾਈ ਨਾ ਹੋਣ ਦੀ ਵਜ੍ਹਾ, ਘਰ ਤੇ ਕਬਜ਼ਾ ਕਿਹਨੇ ਕੀਤਾ, ਕਿਵੇਂ ਹੋਇਆ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੈਡਮ ਸਾਡੇ ਨਾਲ ਹੈ, ਪਹਿਲਾਂ ਨਾਮ ਪੁੱਛ ਲੈਂਦੇ ਹਾਂ, ਫਿਰ ਸਵਾਗਤ ਕਰ ਲੈਂਦੇ ਤੇ ਅਗਲੀ ਗੱਲਬਾਤ ਸ਼ੁਰੂ ਕਰਦੇ ਹਾਂ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਸਾਬਕਾ ਡਾਇਰੈਕਟਰ ਹਾਂ Punjab University Regional Centre Shri Muktsar Sahib ਦੇ।
ਜੀ,
ਮੈਂ ਹੁਣ ਐਜ ਏ ਬਤੌਰ ਪ੍ਰੋਫੈਸਰ ਉੱਥੇ ਕੰਮ ਕਰ ਰਹੀ ਹਾਂ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ 'ਚ ਹੀ।
ਕਿੱਥੇ ਮੈਡਮ? ਠੀਕ ਹੈ ਜੀ।
ਮੇਰੇ ਕੋਲ ਮੇਰੇ ਇਸ ਟਾਈਮ 9-10 ਬੱਚੇ ਜਿਹੜੇ ਆ ਰਿਸਰਚ ਇਸ ਟਾਈਮ ਕਰ ਰਹੇ ਨੇ।
ਹੂੰ
ਬਹੁਤ ਸਾਰੇ ਬੱਚਿਆਂ ਨੂੰ ਮੈਂ PhD ਕਰਵਾਈਆਂ, MPhil ਕਰਵਾਈਆਂ, ਲਗਭਗ 50 ਦੇ ਅਪਰੋਕਸੀਮੇਟ ਬੱਚੇ ਮੇਰੇ ਕੋਲ ਇਸ ਇਲਾਕੇ ਦੇ ਵਿੱਚ ਪੜ੍ਹੇ ਨੇ, MPhil ਕੀਤੀ ਹੈ ਉਹਨਾਂ ਨੇ।
ਜੀ ਜੀ।
ਪੰਜਾਬ ਯੂਨੀਵਰਸਿਟੀ ਦਾ ਰੀਜਨਲ ਸੈਂਟਰ ਜਿਹੜਾ ਆ, ਉੱਥੇ ਪੋਸਟ ਗ੍ਰੈਜੂਏਟ ਦੀਆਂ ਕਲਾਸਿਸ ਨੇ।
ਹੂੰ
ਮੈਂ ਅਤੇ ਮੇਰੇ ਹਸਬੈਂਡ ਅਸੀਂ ਦੋਨੋਂ ਅਸੀਂ ਫਰੀਦਕੋਟ ਦੇ ਵਾਸੀ ਹਾਂ।
ਹੂੰ
ਸਾਡੀ ਵੋਟ ਕਾਰਡ ਹੈ ਉਹ ਫਰੀਦਕੋਟ ਦੀ ਹੈ।
ਹੂੰ
ਮੇਰੇ ਕੋਲ ਜਿਹੜਾ ਮੇਰੇ ਕੋਲ ਡਾਕੂਮੈਂਟ ਨੇ ਜਿਹਦੇ ਵਿੱਚ ਮੇਰਾ ਪਾਸਪੋਰਟ ਹੈ, ਪਾਸਪੋਰਟ 'ਤੇ ਵੀ ਮੇਰੇ ਕੋਲ ਫਰੀਦਕੋਟ ਦਾ ਐਡਰੈਸ ਹੈ, ਵੋਟਾਂ 'ਤੇ ਮੇਰਾ ਫਰੀਦਕੋਟ ਦਾ ਐਡਰੈਸ ਹੈ, ਸਾਡੇ ਪੁਰਾਣੇ ਆਧਾਰ ਕਾਰਡ ਹੈ ਉਹਨਾਂ 'ਤੇ ਵੀ ਫਰੀਦਕੋਟ ਦਾ ਐਡਰੈਸ ਹੈ।
ਹੂੰ
ਔਰ ਸਾਡੇ ਘਰ ਦਾ ਨੰਬਰ 595 ਆ, 13/595, ਓਲਡ ਕੈਂਟ ਰੋਡ, ਚੁੰਗੀ ਨੰਬਰ 7।
ਹੂੰ ਜੀ।
ਤਾਂ ਜਿਹੜਾ ਇੱਕ ਦਿਨ ਮੈਨੂੰ ਅਚਾਨਕ ਸਾਡੇ ਘਰ ਦੇ ਵਿੱਚ CCTV ਕੈਮਰੇ ਲੱਗੇ ਹੋਏ ਸੀ ਤੇ ਅਚਾਨਕ ਮੈਨੂੰ 21 ਤਰੀਕ ਨੂੰ ਮਾਰਨਿੰਗ ਦੇ ਵਿੱਚ ਪਤਾ ਲੱਗਦਾ ਜਦੋਂ ਮੈਂ ਆਪਣੇ CCTV ਕੈਮਰੇ 'ਚ ਦੇਖਦੀ ਹਾਂ ਕਿ ਉੱਥੇ ਬੁਲਡੋਜ਼ਰ ਲਿਆ ਕੇ ਮੇਰੇ ਘਰ ਦੀ ਪਹਿਲੋਂ ਕੰਧ ਢਾਈ ਗਈ, ਫਿਰ ਪਿਛਲੀ ਜਿਹੜੀ ਜਿਹਦੇ 'ਤੇ ਸਾਡਾ ਮਕਾਨ ਪਿਆ ਹੋਇਆ ਸੀਗਾ, ਅਸੀਂ 50 ਸਾਲ ਤੋਂ ਤਕਰੀਬਨ 1974 ਤੋਂ ਇੱਥੇ ਰਹਿ ਰਹੇ ਹਾਂ। ਸਾਡਾ ਆਂਢ ਗੁਆਂਢ ਹੈ, ਅੱਗੇ ਪਿੱਛੇ ਆ, ਕਿਸੇ ਤੋਂ ਵੀ ਪੁੱਛਿਆ ਜਾ ਸਕਦਾ। ਮੈਂ ਜੋ ਵੀ ਕਹੂੰਗੀ ਬਿਲਕੁਲ ਹੀ ਸੱਚ ਕਹਾਂਗੀ। ਅਤੇ ਅਸੀਂ ਬੜੇ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਹਾਂ। ਮੇਰੇ ਫਾਦਰ ਇਨ ਲਾ ਮਾਸਟਰ ਹਰਬੰਸ ਸਿੰਘ ਉਹਨਾਂ ਦਾ ਨਾਮ ਹੈ। ਉਹਨਾਂ ਨੇ ਜਦੋਂ ਪਹਿਲੋਂ 1974 ਦੇ ਵਿੱਚ ਆਏ ਸੀ, ਉਹਨਾਂ ਕੋਲ ਇੱਕ ਕਮਰਾ ਸੀਗਾ, ਇੱਕ ਕਮਰਾ ਪਾ ਕੇ ਉੱਥੇ ਰਹਿ ਰਹੇ ਸੀਗੇ। ਉਹਨਾਂ ਦੇ ਤਿੰਨ ਬੱਚੇ ਆ, ਤਿੰਨ ਬੱਚੇ। ਮੇਰੇ ਹਸਬੈਂਡ ਸਭ ਤੋਂ ਵੱਡੇ ਆ, professor Darshan Singh, Punjab University regional centre 98 ਤੋਂ ਪੜ੍ਹਾ ਰਹੇ ਨੇ, ਇਹ ਪੜ੍ਹਾਇਆ ਉਹਨਾਂ ਨੇ, ਹੁਣ ਉਹਨਾਂ ਨੇ ਰਿਟਾਇਰਮੈਂਟ 'ਤੇ ਆ ਉਹ। ਪਹਿਲੋਂ ਉਹ RSD college ਵੀ ਪੜ੍ਹਾਉਂਦੇ ਰਹੇ ਆ। ਮੈਂ 98 ਤੋਂ ਉੱਥੇ Punjab University regional centre join ਕੀਤਾ ਹੈ। ਮੇਰਾ ਸਟੇਸ਼ਨ 'ਤੇ ਰਹਿਣਾ ਜ਼ਰੂਰੀ ਸੀਗਾ, ਇਸ ਕਰਕੇ ਅਸੀਂ ਉੱਥੇ ਵੀ ਅਸੀਂ ਘਰ ਪਾਇਆ ਵਿਆ। ਅਸੀਂ ਇੱਥੇ ਅਪ ਡਾਊਨ ਕਰਦੇ ਸੀ, ਇੱਥੇ ਰਹਿੰਦੇ ਰਹੇ ਹਾਂ ਪਹਿਲੋਂ ਲਗਾਤਾਰ। ਫਿਰ ਸਾਨੂੰ ਸੈਚਰਡੇ ਸੰਡੇ ਛੁੱਟੀ ਹੁੰਦੀ ਹੈ ਅਤੇ ਅਸੀਂ ਸੈਚਰਡੇ ਸੰਡੇ ਇੱਥੇ ਵੀ ਗੇੜਾ ਮਾਰਦੇ ਹਾਂ। ਸਾਡੇ ਘਰ ਇੱਕ ਕੰਮ ਵਾਲਾ ਕੰਮ ਵੀ ਕਰਦਾ ਸੀ ਮੁੰਡਾ, ਉਹ ਇੱਥੇ ਦੀ ਸਫਾਈ ਵਗੈਰਾ ਵੀ ਕਰਦਾ ਸੀਗਾ। ਲੇਕਿਨ ਪਿੱਛੇ 21/4 ਨੂੰ, ਐਸੇ ਮਹੀਨੇ ਦੀ 21/4 ਨੂੰ ਕੀ ਹੋਇਆ ਕਿ ਪਿਛਲੀਆਂ ਕੰਧਾਂ ਢਾਹ ਕੇ ਬਲਡੋਜ਼ਰ ਦੇ ਨਾਲ, ਜਿਹੜੀ JCB ਦੇ ਨਾਲ ਕੰਧਾਂ ਢਾਹ ਕੇ ਅੱਗੋਂ ਦੀ ਵੜੇ ਆ, ਪਿਛਲੀ ਕੰਧ ਵੀ ਢਾਹ ਕੇ ਉੱਥੇ ਜਿਹੜੇ ਗੁੰਡੇ ਦੰਦਨਾ ਰਹੇ ਆ, ਉਹਨਾਂ ਨੇ ਵੱਡੇ ਵੱਡੇ CCTV ਕੈਮਰੇ ਸਾਡੇ ਢਾਹ ਤੋੜ ਕੇ ਅਤੇ ਉੱਥੇ ਉਹਨਾਂ ਨੇ CCTV ਕੈਮਰੇ ਫਿੱਟ ਕਰ ਦਿੱਤੇ ਆ। ਸਾਡੇ ਘਰ ਨੂੰ ਜਿੰਦਰਾ ਲਗਾ ਦਿੱਤਾ ਅੰਦਰੋਂ, ਅਸੀਂ ਉੱਥੇ ਵੜ ਨਹੀਂ ਸਕਦੇ। ਸਾਡੀ ਫੈਮਿਲੀ ਜਿਹੜੀ ਆ ਬਹੁਤ ਜ਼ਿਆਦਾ ਪਰੇਸ਼ਾਨ ਹੈ। ਮੇਰੇ ਫਾਦਰ ਦੀ ਡੈਥ ਤੋਂ ਬਾਅਦ, ਫਾਦਰ ਇਨ ਲਾ ਦੀ ਡੈਥ ਤੋਂ ਬਾਅਦ ਜਿਹੜੀ ਹੈ ਇਹ ਤਿੰਨ ਭੈਣ ਭਰਾ ਨੇ ਮੇਰੇ ਹਸਬੈਂਡ, ਔਰ ਸਿਸਟਰ ਦਾ ਨਾਮ ਬਲਜੀਤ ਕੌਰ ਹੈ, ਮੇਰੇ ਹਸਬੈਂਡ ਦਾ ਨਾਮ ਪ੍ਰੋਫੈਸਰ ਦਰਸ਼ਨ ਸਿੰਘ, ਔਰ ਇੱਕ ਮੇਰੇ ਦਿਓਰ ਨੇ ਜਸਵੀਰ ਸਿੰਘ ਜੀ, ਉਹ ਹੁਣ NRI ਨੇ, ਕੈਨੇਡਾ ਦੇ ਨੇ। ਅਤੇ ਪਿੱਛੇ ਭੈਣ ਜੀ ਨੇ ਸਾਡੇ ਨਾਂ 2024 ਦੇ ਵਿੱਚ ਰਜਿਸਟਰੀ ਕੀਤੀ ਫਾਦਰ ਦੀ ਡੈਥ ਤੋਂ ਬਾਅਦ। ਦੋਵਾਂ ਭਰਾਵਾਂ ਦੇ ਨਾਂ ਉਹਨਾਂ ਨੇ ਰਜਿਸਟਰੀ, ਸਾਡੇ ਕੋਲ ਆਲਰੇਡੀ ਉਸ ਥਾਂ ਦੀ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ, ਮੇਰੇ ਕੋਲ ਬਕਾਇਦਾ ਉਹਦੀ ਰਜਿਸਟਰੀ ਆ, ਠੀਕ ਹੈ। ਔਰ ਸਾਡੇ ਘਰ ਦਾ ਐਡਰੈਸ ਹੈ, ਸਾਡੇ ਘਰ ਦੀਆਂ ਫੁਟੇਜ। ਹੁਣ ਅਸੀਂ ਉਹਨੂੰ ਘਰ ਨੂੰ, ਮੇਰੀ ਰਿਟਾਇਰਮੈਂਟ ਹੈ ਅਗਲੇ ਸਾਲ, ਅਸੀਂ ਉਹਨੂੰ ਰੈਨੋਵੇਟ ਕਰਨ ਵਾਸਤੇ ਢਾਇਆ ਸੀਗਾ। ਅਸੀਂ ਨੀਆਂ ਕੱਢੀਆਂ ਹੋਈ ਸੀ, ਉੱਥੇ ਮੋਟਰ ਲਵਾਈ ਸੀਗੀ, ਸਾਡਾ ਉੱਥੇ ਸਾਡਾ ਕੰਮ ਚੱਲ ਰਿਹਾ ਸੀਗਾ ਅਤੇ ਰਾਤੇ ਰਾਤ ਉਹਨਾਂ ਨੇ ਢਾਹ ਕੇ ਸਾਡੇ ਘਰ ਦਾ ਬਿਲਕੁਲ ਉੱਥੇ ਡਰਾਉਣਾ ਮਾਹੌਲ ਬਣਾ ਦਿੱਤਾ ਹੋਇਆ। ਅਸੀਂ ਘਰ ਵੜ ਨਹੀਂ ਸਕਦੇ। ਮੇਰੀ ਬੇਨਤੀ ਆ ਸਾਰੀਆਂ ਜਿਹੜੇ social ਵਰਕਰ ਨੇ ਔਰ ਜੋ ਸਾਡੀ ਮੇਰੀ ਮੈਡਮ SSP ਮੇਰੀ ਗੱਲ ਸੁਣ ਰਹੇ, ਮੈਂ ਉਹਨਾਂ ਨੇ ਬਕਾਇਦਾ ਮੈਨੂੰ ਬੁਲਾਇਆ, ਮੇਰੀ ਗੱਲ ਸੁਣੀ ਆ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਉਹ ਕੋਸ਼ਿਸ਼ ਕਰ ਰਹੇ ਨੇ ਇਸ ਮਸਲੇ ਦਾ, ਉਹਨਾਂ ਦੇ ਧਿਆਨ ਵਿੱਚ ਹੈ ਸਾਰਾ ਮਸਲਾ। ਔਰ ਮੇਰੀ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਆ, ਮੀਡੀਆ ਨੂੰ ਬੇਨਤੀ ਆ, ਮੇਰੇ ਹੋਰ ਜਿਹੜੇ ਵੀਰ ਆ ਉਹਨਾਂ ਨੂੰ ਬੇਨਤੀ ਆ, ਮੇਰਾ ਘਰ ਦਵਾਓ ਜਿਵੇਂ ਵੀ ਮੇਰਾ।
ਇਹ ਪਿਛਲੀ ਮਤਲਬ 21 ਕਿਹੜੀ 21/3 ਦਾ ਕਬਜ਼ਾ
ਨਹੀਂ ਨਹੀਂ, 21/4 ਆ।
ਇਸੇ?
ਹਾਂਜੀ, 21/4 ਨੂੰ।
ਠੀਕ ਹੈ।
21/4 ਤੋਂ ਅਸੀਂ ਲਗਾਤਾਰ, ਮੈਂ ਕਲਾਸਿਸ ਨਹੀਂ ਲਾ ਰਹੀ, ਮੇਰੀ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੇ। ਇੱਕ ਬੱਚੇ ਮੇਰੇ ਵਾਈਵਾ ਆ, ਮੈਂ ਉਹਦਾ ਵਾਈਵਾ ਪੋਸਟਪੋਨ ਕਰਾਇਆ, ਅੱਗੇ ਕਰਾਇਆ। PhD ਦਾ ਵਾਈਵਾ ਸਾਡੇ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਹੈ। ਜਿਹੜੇ ਸਾਡੇ ਰਿਸਰਚ ਦੇ ਕੰਮ ਆ, ਉੱਥੇ ਪੰਜਾਬ ਯੂਨੀਵਰਸਿਟੀ ਡਿਪਾਰਟਮੈਂਟ ਦੇ ਵਿੱਚ ਹੀ ਅਸੀਂ ਸਾਡੇ ਵਾਈਵੇ ਵਗੈਰਾ ਹੁੰਦੇ ਨੇ। ਸੋ ਉੱਥੇ ਵਾਈਵਾ ਮੈਂ ਉਹ ਰੋਕਿਆ, ਇਸੇ ਕਰਕੇ ਮੈਂ ਲਗਾਤਾਰ ਛੁੱਟੀ 'ਤੇ ਚੱਲਣੀ ਆ। ਬਹੁਤ ਜ਼ਿਆਦਾ ਪਰਿਵਾਰ ਸਾਰਾ ਮੈਂਟਲੀ ਪਰੇਸ਼ਾਨ ਚੱਲ ਰਿਹਾ ਇਸ ਕਰਕੇ। ਦੇਖੋ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜੇ ਵੀ ਮੈਂ ਲੜ ਰਹੀ ਹਾਂ, ਠੀਕ ਹੈ, ਅਸੀਂ ਪਾਸ਼ ਦੀ ਕਵਿਤਾ ਪੜ੍ਹੀ ਆ ਹੈ, ਸੰਤ ਰਾਮ ਉਦਾਸੀ ਨੂੰ ਸੁਣਿਆ ਹੋਇਆ ਵੀ ਮੈਂ ਇਹ ਸਮਝਦੀ ਹਾਂ ਵੀ ਜੇ ਅੱਜ ਸਾਡੇ ਹਿੱਸੇ ਨਹੀਂ ਆਈਆਂ, ਅਸੀਂ ਜੰਗ ਯੁੱਧ ਲੜੀਏ ਜਾ ਕੇ, ਇੰਨੇ ਜੋਗੇ ਨਹੀਂ ਅਸੀਂ ਹੈਗੇ ਵੀ ਅਸੀਂ ਜਾ ਕੇ ਸਰਹੱਦਾਂ 'ਤੇ ਲੜੀਏ, ਲੇਕਿਨ ਆਪਣੇ ਘਰਾਂ ਵਾਸਤੇ ਤਾਂ ਲੜ ਸਕਦੇ ਹਾਂ ਨਾ ਅਸੀਂ ਆਪਣੇ ਘਰ। ਮੈਂ ਆਪਣੇ ਘਰ ਵਾਸਤੇ ਜ਼ਰੂਰ ਲੜੂੰਗੀ।
ਇਹ ਘਰ ਮਤਲਬ ਇੱਕ ਗੱਲ ਦੱਸਿਓ, ਇਹ ਘਰ ਜਗ੍ਹਾ ਕਿੰਨੀ ਦੇ ਵਿੱਚ ਸੀ ਤੁਹਾਡਾ?
ਸਾਡਾ 500 ਗਜ ਦੇ ਵਿੱਚ ਜਗ੍ਹਾ ਸੀ।
500 ਗਜ ਦੇ।
ਹਾਂਜੀ।
ਤੇ ਇਹ ਕੀਮਤ ਕੀ ਹੋਊਗੀ ਇਹਦੀ?
ਇਹਦੀ ਕੀਮਤ 40,000 ਗਜ ਕਹਿ ਰਹੇ ਆ। ਮੈਂ ਤਾਂ ਕਦੀ ਕੀਮਤ, ਆਪਣੇ ਘਰ ਦੀ ਕੀਮਤ ਨਹੀਂ ਦੱਸ ਸਕਦੀ। ਮੇਰੇ ਘਰ ਦੀ ਕੋਈ ਕੀਮਤ ਨਹੀਂ ਹੈਗੀ, ਮੈਂ ਉਹਨਾਂ ਦੀ ਕੀਮਤ ਨਹੀਂ ਲਾਉਣਾ ਚਾਹੁੰਦੀ। ਇਹ ਮੇਰੀ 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 ਨਿਸ਼ਾਨੀ ਹੈ ਸਾਡੇ ਘਰ ਦੀ, ਸਾਡੀ ਮਾਂ ਦੀ ਨਿਸ਼ਾਨੀ ਹੈ।
ਹੂੰ
ਮੇਰੇ ਮਦਰ ਇਨ ਲਾ, ਮੇਰੇ ਹਸਬੈਂਡ ਤੇ ਮੇਰੇ ਦਿਓਰ ਦੇ ਨਾਲ ਉਹਨਾਂ ਨੇ ਸਾਡੀ ਭੈਣ ਨੇ ਘਰ ਇਹ ਕੀਤਾ ਹੋਇਆ। ਇਹ ਸਾਡੀ ਨਿਸ਼ਾਨੀ ਆ, ਇਹਦੀ ਕੋਈ ਕੀਮਤ ਨਹੀਂ। ਮੈਨੂੰ ਕੀਮਤ ਨਾ ਪੁੱਛੋ ਪਲੀਜ਼ ਇਹਦੀ।
ਹੂੰ
ਅਤੇ ਇਹ ਚੀਜ਼ ਮੈਂ ਤਾਂ ਇਹਦੀ ਇੱਕ ਮੁੱਠ ਵੀ ਨਹੀਂ ਦੇਣਾ ਚਾਹੁੰਦੀ।
ਕੌਣ ਆ ਉਹ ਬੰਦੇ ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ, ਪਤਾ?
ਮੈਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ। ਕਹਿੰਦੇ ਵੀ ਕੋਈ ਮਾਫੀਆ ਹੈ ਜਿਹੜਾ ਘਰ ਦੇ ਅੰਦਰ ਬੈਠੇ ਹੋਏ।
ਹੂੰ
ਇਸ ਤਰ੍ਹਾਂ ਤਾਂ ਕੋਈ ਜਿਹੜਾ ਆਮ ਬੰਦਾ ਤੇ ਜਾਂ ਕਰ ਨਹੀਂ ਕੁਛ ਸਕਦਾ।
ਹੂੰ
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਦੀਆਂ ਰਜਿਸਟਰੀਆਂ, ਇਹਦੇ ਸਾਰੇ ਡਾਕੂਮੈਂਟ ਇਹਨਾਂ ਕੋਲ ਹੈਗੇ ਆ ਔਰ ਉਹ ਬੰਦੇ ਸਾਰੇ ਮਤਲਬ ਜੋ ਪ੍ਰਸ਼ਾਸਨ ਹੈ ਉਹਨਾਂ ਨੂੰ ਗਲਤ ਗਾਈਡ ਕਰ ਰਿਹਾ ਕਿ ਸਾਡੇ ਕੋਲ ਡਾਕੂਮੈਂਟ ਨੇ।
ਹੂੰ
ਉਹਨਾਂ ਪਤਾ ਨਹੀਂ ਕਿਵੇਂ ਡਾਕੂਮੈਂਟ ਬਣਾਏ, ਕਿਸ ਤਰੀਕੇ ਨਾਲ ਬਣਾਏ ਆ।
ਹੂੰ
ਇਹਨੂੰ ਵਿਚਾਰਿਆ ਜਾਵੇ ਮੇਰੇ ਕੋਲ ਸਾਰੇ ਡਾਕੂਮੈਂਟ ਹੈਗੇ, ਮੈਂ ਮੀਡੀਆ ਨੂੰ ਦੇਣ ਨੂੰ ਤਿਆਰ ਹਾਂ।
ਮਤਲਬ ਤੁਹਾਡੇ ਕੋਲ ਰਜਿਸਟਰੀਆਂ, ਇੰਤਕਾਲ ਸਭ ਕੁਝ ਹੈ?
ਬਿਲਕੁਲ, ਇੰਤਕਾਲ, ਰਜਿਸਟਰੀਆਂ। ਮੇਰੇ ਜਿਹੜੀ ਉਹ ਜਗ੍ਹਾ ਆ, ਜਿਹੜੀ ਜਿਸ ਥਾਂ 'ਤੇ ਇਹਨਾਂ ਨੇ ਕਬਜ਼ਾ ਕੀਤਾ ਆ, ਉਹ ਜਗ੍ਹਾ ਮੇਰੀ ਮਦਰ ਇਨ ਲਾ ਨੂੰ ਉਹਦੇ ਭਰਾ ਸਕੇ ਨੇ, ਉਹਨਾਂ ਦਾ ਨਾਮ ਮਹਿੰਦਰ ਸਿੰਘ ਹੈ, ਜੈਮਲ ਵਾਲੇ ਤੋਂ ਮਹਿੰਦਰ ਸਿੰਘ ਹੈ।
ਹੂੰ
ਉਹਨੇ ਆਪਣੀ ਭੈਣ ਨੂੰ ਦਿੱਤੀ ਸੀ।
ਹੂੰ
ਭੈਣ ਬਹੁਤ ਦੇਰ ਤੋਂ ਉੱਥੇ, ਫਿਰ ਉਹ ਜਦੋਂ ਆਪਣੇ ਬਹੁਤ ਜ਼ਿਆਦਾ ਬਜ਼ੁਰਗ ਹੋ ਗਏ, 2-3 ਮਹੀਨੇ ਪਹਿਲਾਂ ਉਹਦੀ ਡੈਥ ਤੋਂ ਬਾਅਦ ਉਹ ਬਕਾਇਦਾ ਇਹਨਾਂ ਦੇ ਨਾਂ ਕਰਵਾ ਕੇ ਗਏ ਉਹ ਥਾਂ।
ਹੂੰ
ਉਹ ਰਜਿਸਟਰੀ ਹੈਗੀ 2004 ਦੀ, 2004 ਦੀ ਰਜਿਸਟਰੀ ਹੈ।
ਹੂੰ
ਅਤੇ ਇੰਨੇ ਸਾਲਾਂ ਤੋਂ ਅਸੀਂ ਉਸ ਘਰ 'ਚ ਤਾਂ ਅਸੀਂ 50 ਸਾਲਾਂ ਤੋਂ ਰਹਿ ਰਹੇ ਹਾਂ।
ਹੂੰ
ਅਤੇ ਅਸੀਂ ਮਤਲਬ ਸਾਰਾ ਇਲਾਕਾ ਜਾਣਦਾ, ਆਸੇ ਪਾਸੇ ਜਾਣਦੇ ਹੈ। ਮੇਰੇ ਹਸਬੈਂਡ ਬਹੁਤ ਵੱਡੇ ਸਕਾਲਰ ਨੇ, ਪੋਇਟ ਨੇ, ਇੱਥੋਂ ਬਰਜਿੰਦਰਾ ਕਾਲਜ ਦੇ ਪੜ੍ਹੇ ਹੋਏ ਨੇ, ਮਤਲਬ ਟੋਪਰਾਂ 'ਚੋਂ ਨੇ, ਬਹੁਤ ਹੀ ਵੈਲ ਐਜੂਕੇਟਡ ਨੇ। ਉਹਨਾਂ ਨੇ
ਮਤਲਬ ਆਪਦੇ ਘਰ 'ਤੇ ਹੀ ਜਾਣ ਵਾਸਤੇ ਤੁਹਾਨੂੰ ਹੁਣ ਦਰ ਦਰ ਦੇ ਧੱਕੇ ਖਾਣੇ ਪਏ ਆ।
ਬਿਲਕੁਲ, ਮੈਂ ਦੇਖੋ ਇੰਨੇ ਮੈਂ ਪਰੇਸ਼ਾਨ ਆ, ਮੇਰੇ ਮਤਲਬ ਸਾਡੇ ਘਰ ਰੋਟੀ ਨਹੀਂ ਪੱਕੀ ਵੀ ਲਗਾਤਾਰ ਹੀ ਮੈਂ ਕਦੀ ਬ੍ਰੈਡ ਖਾ ਰਹੀ ਹਾਂ, ਬੱਚਿਆਂ ਨੂੰ ਐ ਕਰ ਰਹੀ ਹਾਂ ਵੀ ਇਹਨਾਂ ਮੈਨੂੰ ਕਹਿੰਦੇ ਡਰ ਵੀ ਲੱਗਦਾ ਇਹਨਾਂ ਇਹ ਜਿਹੇ ਚੀਜ਼ਾਂ ਤੋਂ।
ਹੂੰ ਹੂੰ
ਲੇਕਿਨ ਫਿਰ ਵੀ ਆਪਾਂ ਜੇ ਮੈਂ ਨਾ ਲੜੀ ਤਾਂ ਮੇਰੇ ਸਟੂਡੈਂਟ ਕਿਵੇਂ ਕਿਸੇ ਵੀ ਹੱਕਾਂ ਵਾਸਤੇ ਕਿਵੇਂ ਲੜਨਗੇ?
ਹੂੰ
ਅਸੀਂ ਤਾਂ ਆਪਣੇ ਵਿਦਿਆਰਥੀਆਂ ਨੂੰ ਇਹ ਸਿਖਾਈਦਾ ਵੀ ਆਪਣਾ ਹੱਕ ਨਹੀਂ ਛੱਡਣਾ। ਅਸੀਂ ਤਾਂ ਦੂਜੇ ਦੇ ਹੱਕਾਂ ਵਾਸਤੇ ਵੀ ਲੜਦੇ ਹਾਂ।
ਹੂੰ
ਮੈਂ ਆਪਣੇ ਹੱਕ ਵਾਸਤੇ ਤਾਂ ਲੜਾਂਗੀ।
ਲੜਾ।
ਮੈਂ ਉਹ ਪਾਰਟੀ ਜਿਹੜੀ ਬੈਠੀ ਆ ਉਹਨਾਂ ਨੂੰ ਬਿਲਕੁਲ ਕਹਿ ਦਿਓ ਮੈਂ ਨਹੀਂ ਡਰਦੀ, ਮੈਂ ਲੜਾਂਗੀ।
ਹੂੰ
ਅਸੀਂ ਸ਼ਾਂਤਮਈ ਲੜਾਈ ਲੜਾਂਗੇ, ਪ੍ਰਸ਼ਾਸਨ ਕੋਲ ਜਾਵਾਂਗੇ, ਫਿਰ ਮੈਂ ਕੋਰਟ 'ਚ ਵੀ ਜਾਊਂਗੀ ਜਿੱਥੋਂ ਤੀਕਰ ਮੇਰੇ ਤੋਂ ਜਾਇਆ ਗਿਆ। ਜੇ ਮੈਨੂੰ ਇੱਥੋਂ ਨਾ, ਮੈਂ ਇੱਥੋਂ ਇਹਨਾਂ ਦੇ ਨਿਆਂ ਦੀ ਆਸ ਕਰ ਰਹੀ ਹਾਂ ਕਿ ਮੈਡਮ SSP ਮੈਨੂੰ ਨਿਆਂ ਦੇਣਗੇ। ਮੈਡਮ ਨੇ ਮੈਨੂੰ ਆਸ ਦਵਾਈ ਆ ਕਿ ਤੁਸੀਂ ਵੇਟ ਕਰੋ, ਮੈਂ ਤੁਹਾਨੂੰ ਨਿਆਂ ਦਵਾਵਾਂਗੀ, ਮੈਂ ਤੁਹਾਨੂੰ ਘਰ ਦਵਾਵਾਂਗੀ ਤੁਹਾਡਾ। ਅਤੇ ਜੇ ਮੈਨੂੰ ਨਹੀਂ ਮਿਲਿਆ ਤਾਂ ਫਿਰ ਮੈਂ ਅੱਗੇ ਜਾਵਾਂਗੀ। ਹਾਂਜੀ।
Thank you.